ਖੜ ਜਾ ਬਲਵੰਤ, ਇੱਕ ਮਿੰਟ ਖੜ ਜਾ।
ਸਰ, ਜਿਹੜਾ ਅੱਜ ਸੇਵਾ ਦਾ ਮੌਕਾ ਦਿੱਤਾ ਗਿਆ ਜਨਹਿਤ ਸੰਮਤੀ ਵੱਲੋਂ, ਅੱਜ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਪਹਿਲਾਂ ਵੀ ਬਹੁਤ ਕੀਤੀ ਗਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਜਨਹਿਤ ਸਮਿਤੀ ਵੱਲੋਂ ਅੱਜ ਅ, ਇੱਕ ਜ਼ਰੂਰਤਮੰਦਾਂ ਨੂੰ ਰਾਸ਼ਨ ਦਿੱਤਾ ਗਿਆ ਜੀ। ਇੱਕ ਮਾਤਾ ਜੀ ਸੀਗੇ ਜਿਹਨਾਂ ਦਾ ਪੈਟ ਸਕੈਨ ਦਾ ਅ, ਉਹਨਾਂ ਕੋਲ ਨਹੀਂ ਸੀ, ਉਹਨਾਂ ਨੂੰ ਮਾਲੀ ਮਦਦ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇੱਕ ਬੱਚੀ ਨੂੰ ਫੀਸ ਵੀ ਦਿੱਤੀ ਗਈ ਹੈ। ਜਨਹਿਤ ਸਮਿਤੀ ਪਹਿਲਾਂ ਵੀ ਜਿਹੜੀ ਹੈ ਲਗਾਤਾਰ ਉਹ ਸਮਾਜ ਸੇਵਾ ਦੇ ਕੰਮ ਕਰਦੀ ਰਹਿੰਦੀ ਹੈ, ਚਾਹੇ ਵਾਤਾਵਰਣ ਦਾ ਖੇਤਰ ਹੋਵੇ, ਚਾਹੇ ਮਰੀਜ਼ਾਂ ਦੀ ਸੇਵਾ ਕਰਨੀ ਹੋਵੇ, ਚਾਹੇ ਜ਼ਰੂਰਤਮੰਦਾਂ ਨੂੰ ਰਾਸ਼ਨ ਹੋਵੇ, ਚਾਹੇ ਜਿਹੜੇ ਬੱਚਿਆਂ ਨੂੰ ਸਿੱਖਿਅਤ ਕਰਨਾ ਹੋਵੇ, ਇਹ ਸਮੁੱਚੇ ਕੰਮ ਜਿਹੜੀ ਹੈ ਉਹ ਜਨਹਿਤ ਸਮਿਤੀ ਕਰ ਰਹੀ ਹੈ। ਜਨਹਿਤ ਸਮਿਤੀ ਜਿਹੜੀ ਹੈਗੀ ਹੈ, ਮੈਂ ਦਾਨੀ ਸੱਜਣਾਂ ਨੂੰ ਵੀ ਅਪੀਲ ਕਰੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਦਾਨ ਜਿਹੜੇ ਹੈਗੇ ਜਨਹਿਤ ਸਮਿਤੀ ਨਾਲ ਜੁੜਨ, ਕਿਉਂਕਿ ਦਾਨ ਦੇ ਖੇਤਰ 'ਚ ਇੱਕ ਚੀਜ਼ ਦੇਖਣ ਵਾਲੀ ਹੁੰਦੀ ਹੈ ਕਿ ਅ, ਪੈਸਾ ਸਹੀ ਹੱਥ ਜਾ ਰਿਹਾ ਕਿ ਨਹੀਂ ਜਾ ਰਿਹਾ, ਦਾਨ ਠੀਕ ਹੱਥ ਜਾ ਰਿਹਾ ਕਿ ਨਹੀਂ ਜਾ ਰਿਹਾ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਇੱਕ ਇੱਕ ਪੈਸਾ ਜਨਹਿਤ ਸਮਿਤੀ ਕੋਲ ਆਉਂਦਾ ਹੈ, ਉਹ ਸਹੀ ਹੱਥਾਂ 'ਚ ਜਾਂਦਾ ਹੈ ਅਤੇ ਜ਼ਰੂਰਤਮੰਦਾਂ ਤੱਕ ਪਹੁੰਚਦਾ ਹੈ। ਮੈਂ ਅੱਜ ਜਿਹੜੇ ਅ, ਸਾਡੇ ਜਨਹਿਤ ਸਮਿਤੀ ਦੇ ਪ੍ਰਧਾਨ ਸ੍ਰੀ ਐਸ ਕੇ ਗੌਤਮ ਜੀ, ਜਨਰਲ ਸਕੱਤਰ ਅ, ਸ੍ਰੀ ਵਿਨੋਦ ਸ਼ਰਮਾ ਜੀ, ਉਹਨਾਂ ਦਾ ਵੀ ਧੰਨਵਾਦ ਕਰੂੰਗਾ ਕਿ ਜਿਹੜੇ ਉਹ ਆਪ ਵੀ ਸੇਵਾ ਕਰ ਰਹੇ ਨੇ ਅਤੇ ਸਾਨੂੰ ਵੀ ਨਾਲ ਸੇਵਾ ਦਾ ਮੌਕਾ ਦਿੰਦੇ ਨੇ। ਧੰਨਵਾਦ।
ਸ਼ਰਮਾ ਜੀ, ਅੱਜ ਕਿਹਨਾਂ ਕਿਹਨਾਂ ਨੂੰ ਜਿਹੜਾ ਹੈ ਮਦਦ ਕੀਤੀ ਗਈ, ਕੀ ਕੀ ਦਿੱਤਾ ਗਿਆ ਉਹਨਾਂ ਨੂੰ?
ਸਰ, ਮੈਂ ਬਲਜਿੰਦਰ ਸ਼ਰਮਾ ਜੀ ਦਾ thanks ਕਰਦਾ, ਗੌਤਮ ਜੀ, ਸਾਡੇ ਚਮਨ ਲਾਲ ਜੀ, ਸਾਡੇ ਮਨਜੀਤ ਜੀ ਜਿਹੜੇ ਇੰਸਪੈਕਟਰ ਰਿਟਾਇਰ ਹੋਏ, ਅਤੇ ਸਾਡੇ ਹੋਰ ਵੀ ਸਾਡੇ ਡੋਨਰ ਜਿਨ੍ਹਾਂ ਨੇ ਸਾਨੂੰ ਦਾਨ ਦਿੱਤਾ। ਅਸੀਂ ਇੱਕ ਇੱਕ ਬੱਚੇ ਨੂੰ ਤਾਂ ਇੰਜੈਕਸ਼ਨ ਲੈ ਕੇ ਦਿੱਤੇ ਆ ਜਿਨ੍ਹਾਂ ਨੇ ਜਿਹਦੀ ਕਿਡਨੀ ਖਰਾਬ ਹੈ। ਇੱਕ ਬੱਚੇ ਨੂੰ ਅਸੀਂ ਫੀਸ ਦਿੱਤੀ ਹੈ। ਇੱਕ ਅਸੀਂ ਪੈਟ ਸਕੈਨ ਵਾਸਤੇ ਪੰਜ ਹਜ਼ਾਰ ਰੁਪਏ ਦਿੱਤਾ, ਪਲੱਸ ਦਸ ਬੰਦਿਆਂ ਨੂੰ ਅਸੀਂ ਰਾਸ਼ਨ ਦਿੱਤਾ ਜਿਨ੍ਹਾਂ ਨੂੰ ਬੜੀ ਲੋੜ ਹੈ, ਜਿਹੜੀਆਂ ਵਿਚਾਰੀ ਕੋਈ ਵਿਡੋ ਹੈ ਜਾਂ ਕੋਈ ਜਿਹਨਾਂ ਕੋਲ ਕੋਈ ਸੋਰਸ ਆਫ ਇਨਕਮ ਨਹੀਂ ਹੈ। ਸਾਡੀ ਕੋਸ਼ਿਸ਼ ਹੁੰਦੀ ਮੈਕਸੀਮਮ ਲੋਕਾਂ ਦੀ ਹੈਲਪ ਕਰ ਸਕੀਏ। ਅੱਜ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ। ਇਸ ਤਰ੍ਹਾਂ ਹਰ ਸਾਲ ਅਸੀਂ ਕੋਈ ਨਾ ਕੋਈ ਅਸੀਂ ਮਹੀਨੇ ਦੋ ਫੰਕਸ਼ਨ ਕਰਦੇ ਹਾਂ ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਮੈਕਸੀਮਮ ਲੋਕਾਂ ਦੀ ਹੈਲਪ ਕਰ ਸਕੀਏ। ਹੁਣ ਅਸੀਂ ਰਜਿੰਦਰਾ ਹਸਪੀਟਲ ਵੀ ਅੱਜ ਮੈਡੀਸਨ ਪਹੁੰਚਾਈ ਹੈ, ਉਹ ਬਿਮਾਰ ਹੈ। ਇੱਕ ਦਾ ਅਸੀਂ ਕੱਲ੍ਹ ਆਪਰੇਸ਼ਨ ਕਰਾਉਣਾ ਹੈ, ਉਹਦੇ ਟੰਗ ਟੁੱਟੀ ਵੀ ਹੈ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਮੈਕਸੀਮਮ ਲੋਕਾਂ ਦੀ ਹੈਲਪ ਕਰ ਸਕੀਏ।
ਸਰ, ਸੰਸਥਾ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਸਮਾਂ ਹੋ ਗਿਆ ਸੰਸਥਾ ਨੂੰ ਕੰਮ ਕਰਦੇ ਹੋਏ?
ਤਕਰੀਬਨ ਅਸੀਂ ਅ, ਸਾਡੀ ਸੰਸਥਾ ਨੂੰ ਪੈਂਤੀ ਸਾਲ ਹੋ ਚੁੱਕੇ ਹੈ ਰਜਿਸਟ੍ਰੇਸ਼ਨ ਹੋਏ ਨੂੰ। ਸਾਡੇ ਓਮ ਪ੍ਰਕਾਸ਼ ਕੋਸ਼ੀ ਜੀ ਨੇ ਸੰਸਥਾ ਬਣਾਈ ਸੀ ਅਤੇ ਅਸੀਂ ਉਹਨਾਂ ਦੇ ਅ, ਜੋ ਸੋਚ ਆ ਉਸ 'ਤੇ ਅਸੀਂ ਪਹਿਰਾ ਦੇ ਰਹੇ ਹਾਂ। ਉਹਨਾਂ ਦੇ ਹੁੰਦੇ ਵੀ ਅਸੀਂ ਐਜੂਕੇਸ਼ਨ 'ਤੇ, ਮੈਡੀਕਲ 'ਤੇ, ਪਲੱਸ ਐਨਵਾਇਰਮੈਂਟ 'ਤੇ ਅਸੀਂ ਪਲਾਂਟੇਸ਼ਨ ਕਰਦੇ ਹਾਂ ਔਰ ਸੁਸਾਇਟੀ ਦੀ ਸੇਵਾ ਕਰ ਰਹੇ ਹਾਂ। ਅਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਨਾਲ ਤੁਸੀਂ ਜੁੜੋ। ਸਾਨੂੰ ਜਿੰਨਾ ਵੀ ਉਹਨੂੰ ਡੋਨੇਟ ਕਰੋਗੇ, ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ।